Sohi pb87 wala channel ਦੇਖ ਰਹੇ ਸਾਰੇ ਹੀ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਤੇ ਰਾਤ ਬਾਈ ਆਪਣੇ ਚੰਗੀ ਬਾਰਿਸ਼ ਹੋਈ ਆ ਤੇ ਉਹਦੇ ਨਾਲ ਜਿਹੜੀ ਹਵਾ ਵੀ ਚੰਗੀ ਚੱਲੀ ਆ, ਪੂਰੀ ਤੇਜ਼ ਹਵਾ ਚੱਲੀ ਆ, ਜਿਹਨੇ ਚਲੋ ਕਣਕਾਂ ਦਾ ਥੋੜਾ ਬਹੁਤਾ ਨੁਕਸਾਨ ਜਿਹੜਾ ਕੀਤਾ। ਦੇਖੋ ਤੁਸੀਂ, ਕਣਕ ਜਿਹੜੀ ਆਪਣੀ ਡਿੱਗੀ ਆ ਹਲਕੀ ਫੁਲਕੀ, ਚਲੋ ਫੇਰ ਵੀ ਮਤਲਬ ਕਿ ਕੋਈ ਬਹੁਤਾ ਨੁਕਸਾਨ ਨਹੀਂ ਹੋਇਆ ਹੈਗਾ। ਜਦੋਂ ਹੁਣ ਮੈਂ ਖੇਤ ਨੂੰ ਆਇਆ ਤੇ ਦੇਖਿਆ, ਉਹਦੇ ਵਿੱਚ ਤਕਰੀਬਨ 5-10% ਕਣਕਾਂ ਡਿੱਗੀਆਂ, 90-95% ਤੇ ਬਾਬੇ ਨਾਨਕ ਦੀ ਕਿਰਪਾ ਏ। ਚਲੋ ਉਹ ਵੀ ਇਹ ਕਣਕਾਂ ਡਿੱਗੀਆਂ, ਜਿੱਦਾਂ ਹੁਣ ਆਪਣੇ ਚਲੋ ਆਹ ਸ਼ੌਰੇ ਵਾਲੀ ਕਣਕਾਂ ਲੱਗ ਗਏ, ਬੂਟੇ ਲੱਗੇ ਆ ਤੇ ਜਾਂ ਜਿਨ੍ਹਾਂ ਦੇ ਪਾਣੀ ਲੱਗਿਆ ਵਾ ਸੀ। ਪਰ ਬਾਕੀ ਏਰੀਏ 'ਚ ਆਪਾਂ ਨੂੰ ਪਤਾ ਨਹੀਂ ਹੈਗਾ ਵੀ ਚਲੋ ਕਿੰਨਾ ਕੁ ਨੁਕਸਾਨ ਹੋਇਆ, ਕੀ ਹਿਸਾਬ ਕਿਤਾਬ ਹੈ। ਆਪਣੇ ਚਲੋ ਫਿਰ ਵੀ ਬਾਬੇ ਨਾਨਕ ਦੀ ਕਿਰਪਾ। ਬਾਕੀ ਜਿਹੜੇ ਵੀ ਭਰਾਵਾਂ ਦੀਆਂ ਕਣਕਾਂ ਡਿੱਗੀਆਂ, ਉਹਨਾਂ ਨੂੰ ਘਬਰਾਉਣ ਦੀ ਲੋੜ ਨਹੀਂ। ਮੈਂ ਤੁਹਾਨੂੰ ਦੱਸਦਾ ਵੀ ਪਿਛਲੇ ਸਾਲ ਮੇਰੇ ਆਪਣੇ ਖੇਤ ਦੇ ਵਿੱਚ 90% ਕਣਕ ਬਿਲਕੁਲ ਧਰਤੀ ਨਾਲ ਲੱਗ ਗਈ ਸੀ, ਸਿਰਫ 2 ਕਿੱਲੇ ਕਣਕ ਦੇ ਖੜੇ ਰਹਿ ਗਏ ਸੀਗੇ। ਉਹਦੇ ਤੋਂ ਬਾਅਦ ਵੀ ਜਿਹੜਾ ਆਪਣਾ ਪੂਰਾ ਵਧੀਆ ਝਾੜ ਤੇ ਆਇਆ ਆਪਣਾ, ਕੋਈ ਐਦਾਂ ਦੀ ਦਿੱਕਤ ਨਹੀਂ ਆਈ। ਬਾਕੀ ਹਰ ਸਾਲ ਹੀ ਆਪਣੇ ਖੇਤ ਦੇ ਵਿੱਚ ਇਹ ਨਹੀਂ ਹੁੰਦਾ ਵੀ ਆਪਣੀ 100% ਫਸਲ ਖੜੀ ਆ। ਤੁਸੀਂ ਦੇਖ ਲਿਓ, ਜਿਹੜੀ ਡਿੱਗੀ ਫਸਲ ਆ ਉਹ ਵੀ ਕੋਈ ਐਡਾ ਜ਼ਿਆਦਾ ਫਰਕ ਨਹੀਂ ਪੈਂਦਾ ਹੈਗਾ। ਬਸ ਬਿਮਾਰੀਆਂ ਤੋਂ ਰਹਿਤ ਚਾਹੀਦੀ ਹੈ। ਤੇ ਜਿਹੜਾ ਕੁਦਰਤ ਨੇ ਹੁਣ ਮੀਂਹ ਪਾਇਆ, ਆਪਾਂ ਇਹਨੂੰ ਮੀਂਹ ਨਹੀਂ ਕਹਿ ਸਕਦੇ, ਇਹ ਤਾਂ ਇੱਕ ਅਮਰ ਬੂੰਦ ਵਾਲਾ ਕੰਮ ਹੋਇਆ। ਦੇਖੋ, ਆਮ ਲੋਕਾਂ ਵਾਸਤੇ, ਪਸ਼ੂ ਪੰਛੀਆਂ ਵਾਸਤੇ ਵੀ ਇਹ ਮੀਂਹ ਨੇ ਬਹੁਤ ਵੱਡਾ ਜਿਹੜਾ ਫਾਇਦਾ ਕਰਨਾ। ਇੱਕ ਤੇ ਮੌਸਮ ਬਿਲਕੁਲ ਕਲੀਨ ਹੋ ਗਿਆ, ਹਵਾ ਜਿਹੜੀ ਸਾਫ਼ ਸੁਥਰੀ ਹੋ ਗਈ, ਤੇ ਦੂਜਾ ਜਿਹੜਾ ਮੌਸਮ ਦੇ ਵਿੱਚ ਇੱਕਦਮ ਬਦਲਾਅ ਹੋ ਗਿਆ ਸੀ, ਗਰਮੀ ਹੋ ਗਈ ਸੀ ਮੌਸਮ ਦੇ ਵਿੱਚ, ਉਹਨੇ ਆਪਣਾ ਜਿਹੜਾ ਬਹੁਤ ਨੁਕਸਾਨ ਕਰਨਾ ਸੀਗਾ, ਜਿੱਦਾਂ ਕਣਕਾਂ ਦਾ ਜਾਂ ਸਰੋਂ ਦਾ ਬਹੁਤ ਵੱਡਾ ਨੁਕਸਾਨ ਹੋ ਜਾਣਾ ਸੀ ਜੇ ਜ਼ਿਆਦਾ ਗਰਮੀ ਪੈ ਜਾਂਦੀ ਤੇ ਝਾੜ ਘਟਣੇ ਸੀਗੇ। ਹੁਣ ਇੰਨਾ ਝਾੜ ਗਿਰਨ ਦੇ ਨਾਲ ਨਹੀਂ ਘਟਣਾ ਹੈਗਾ, ਜਿੰਨਾ ਝਾੜ ਜੇ ਮੀਂਹ ਨਾ ਪੈਂਦਾ ਤਾਂ ਘਟਣਾ ਸੀ। ਤੇ ਘਬਰਾਉਣ ਦੀ ਬਾਈ ਲੋੜ ਨਹੀਂ ਹੈਗੀ, ਸਾਰਿਆਂ ਦੇ ਬਾਬੇ ਨਾਨਕ ਦੀ ਕਿਰਪਾ ਦੇ ਨਾਲ ਝਾੜ ਝੂੜ ਵਧੀਆ ਆ ਜਾਣੇ ਆ। ਬਾਕੀ ਆਪਣਾ ਵਧੀਆ ਮੈਨੇਜਮੈਂਟ ਰੱਖਿਓ। ਤੇ ਹੁਣ ਆਪਾਂ ਨਾਲ ਹੀ ਗੱਲ ਕਰਨੇ ਵੀ ਜਿੱਦਾਂ ਹੁਣ 6 ਮਾਰਚ ਤੋਂ ਜਿਹੜੇ ਕਿਸਾਨ ਮੇਲੇ ਸ਼ੁਰੂ ਹੋਣ ਜਾ ਰਹੇ ਆ ਆਪਣੇ ਅਲੱਗ-ਅਲੱਗ, ਲੁਧਿਆਣੇ ਦਾ ਮੇਲਾ ਆ ਰਿਹਾ ਤੇ ਬਾਕੀ ਇੱਦਾਂ ਛੋਟੇ ਆਪਣੇ ਡਿਸਟ੍ਰਿਕਟ ਵਾਈਜ਼ ਮੇਲੇ ਹੁੰਦੇ ਆ ਤੇ ਜਾਂ ਬਲਾਕ ਵਾਈਜ਼ ਮੇਲੇ ਹੁੰਦੇ ਆ, ਉਹ ਸ਼ੁਰੂ ਹੋਣੇ ਆ। ਹੁਣ ਮੇਲਿਆਂ ਦੇ ਵਿੱਚ ਮੁੱਖ ਕਾਰਨ ਕਿਸਾਨ ਦਾ ਜਾਣ ਦਾ ਇਹੀ ਹੁੰਦਾ ਵੀ ਆਪਾਂ ਬੀਜ ਲੈਣ ਜਾਣਾ ਹੁੰਦਾ, ਤੇ ਜ਼ਿਆਦਾਤਰ 80-85% ਬੀਜ ਲੈਣ ਜਾਂਦੇ ਆ, ਤੇ ਬਾਕੀ ਜਿਹੜੇ ਭਰਾ ਜਾਂਦੇ ਆ, ਜ਼ਿਆਦਾ ਕੁ ਆਪਾਂ ਨੂੰ ਨਵੇਂ ਇੰਪਲੀਮੈਂਟਾਂ ਬਾਰੇ ਪਤਾ ਲੱਗਦਾ ਜਾਂ ਨਵੀਆਂ ਨਵੀਆਂ ਜਿਹੜੀ ਜਾਣਕਾਰੀਆਂ ਆਪਾਂ ਨੂੰ ਮੇਲਿਆਂ ਦੇ ਵਿੱਚੋਂ ਮਿਲਦੀਆਂ। ਪਰ ਮੁੱਖ ਕਾਰਨ ਆਪਣਾ ਜਿਹੜਾ ਬੀਜ ਦਾ ਹੁੰਦਾ ਵੀ ਆਪਾਂ ਬੀਜ ਲੈ ਕੇ ਆਉਣਾ। ਬੀਜ ਦੇ ਹੁਣ ਤੁਸੀਂ ਦੇਖੋ ਵੀ ਆਪਣੇ ਜਿੰਨੇ ਵੀ ਤੁਹਾਡੇ ਏਰੀਏ ਦੇ ਵਿੱਚ ਕੋਈ ਕਿਸਾਨ ਜਥੇਬੰਦੀਆਂ ਨਾਲ ਰਿਲੇਟਡ ਬੰਦੇ ਆ, ਉਹਨਾਂ ਨਾਲ ਗੱਲ ਕਰੋ ਵੀ ਤੁਸੀਂ ਪਿਛਲੇ ਸਾਲ ਦੇਖਿਆ ਹੀ ਆ ਵੀ ਜਦੋਂ ਆਪਣਾ ਝੋਨਾ ਵੱਢਣ ਤੇ ਆਇਆ, ਉਦੋਂ ਕੋਈ ਤਾਂ ਕਹਿੰਦਾ ਵੀ PR 126 ਨਹੀਂ ਲੈਣੀ ਸ਼ੈਲਰ ਵਾਲਾ, ਤੇ ਕੋਈ ਕਹਿੰਦਾ ਵੀ ਅਸੀਂ ਹਾਈਬ੍ਰਿਡ ਨਹੀਂ ਲੈਣੀ ਹੈਗੀ। ਕਹਿਣ ਦਾ ਮਤਲਬ ਵੀ ਜਿੰਨੀਆਂ ਮੰਡੀਆਂ ਉਨੀਆਂ ਹੀ ਰਿਕੁਆਇਰਮੈਂਟਾਂ। ਹਰ ਬੰਦੇ ਨੇ ਜਿਹੜਾ ਆਪੋ ਆਪਣਾ ਮੂੰਹ ਖੋਲ੍ਹ ਕੇ ਰੱਖਿਆ ਵੀ ਪੂਰੀ ਲੁੱਟ ਮਚਾ ਕੇ ਰੱਖੀ ਆ। ਸੋ ਆਪਾਂ ਹੁਣ ਕਹਿੰਦੇ ਵੀ ਮੇਲੇ ਹਲੇ ਸ਼ੁਰੂ ਹੋਣ ਜਾ ਰਹੇ ਆ, ਕਿਸੇ ਕਿਸਾਨ ਨੇ ਹਲੇ ਬੀਜ ਨਹੀਂ ਲਿਆ, ਤੇ ਬੀਜ ਕਹਿਣ ਦਾ ਮਤਲਬ ਵੀ ਜੇ ਆਪਾਂ ਹੁਣੇ ਤੋਂ ਸਰਕਾਰਾਂ ਤੱਕ ਇਹ ਚੀਜ਼ ਪਹੁੰਚਾਈਏ, ਆਪਣੀ ਜਥੇਬੰਦੀਆਂ ਵੀ ਹਲੇ ਇੱਧਰੋਂ ਚੁੱਪ ਬੈਠੀਆਂ, ਉਹਨਾਂ ਨੂੰ ਵੀ ਜਿਹੜੀ ਗੱਲ ਕਰਨੀ ਚਾਹੀਦੀ, ਜਿਹੜੇ ਨੇ ਸਰਕਾਰੀ ਨੁਮਾਇੰਦੇ ਆਪਣੇ MLA ਲਾ ਲਓ ਜਾਂ SDM, DC, ਇਹਨਾਂ ਨਾਲ ਹੁਣ ਤੋਂ ਗੱਲ ਕਰਨੀ ਚਾਹੀਦੀ ਹੈ। ਮੁੜ ਕੇ ਫਿਰ ਜਦੋਂ ਬੀਜ ਵਿਕ ਜਾਂਦੇ ਆ ਤੇ ਫਸਲਾਂ ਹੋ ਜਾਂਦੀਆਂ, ਪੱਕ ਜਾਂਦੀਆਂ, ਤੇ ਉਦੋਂ ਇਹ ਜਿਹੜਾ ਜ਼ਿਮੀਂਦਾਰ ਨੂੰ ਟਾਰਗੇਟ ਕਰਦੇ ਆ। ਸੋ ਇਹਦੇ ਵਿੱਚ ਥੋੜ੍ਹੀ ਜਿਹੀ ਆਪਣੀ ਵੀ ਕਮੀ ਆ ਵੀ ਹੁਣ ਵੀ ਆਪਾਂ ਜਿਹੜੇ ਹਲੇ ਸੁੱਤੇ ਪਏ ਆ, ਆਪਾਂ ਵੀ ਇਹ ਚੀਜ਼ ਨਹੀਂ ਗੱਲ ਚੱਕਦੇ ਹੈਗੇ ਵੀ ਹੁਣ ਸਾਨੂੰ ਦੱਸਿਆ ਜਾਵੇ ਵੀ ਕਿਹੜਾ ਬੀਜ ਤੁਸੀਂ ਪ੍ਰੋਪਰ ਤਰੀਕੇ ਨਾਲ ਖਰੀਦ ਕਰੋਗੇ, ਕਿਉਂਕਿ ਜਿਹੜਾ ਕਿਸਾਨ ਆ, ਕਿਸਾਨ ਨੂੰ ਕੋਈ ਵੀ ਕਿਸੇ ਵੀ ਫਸਲ ਦਾ ਤੁਸੀਂ ਬੀਜ ਦੇ ਦਿਓ, ਉਹ ਉਗਾ ਕੇ ਪੈਦਾ ਕਰ ਲੂਗਾ, ਪੈਦਾ ਕਰ ਲੂਗਾ, ਕਿਉਂਕਿ ਉਹਦਾ ਜੱਦੀ ਪੁਸ਼ਤੀ ਕਿੱਤਾ, ਉਹਨੂੰ ਨੌਲੇਜ ਹੈ। ਪਰ ਜਦੋਂ ਉੱਗਿਆ ਹੋਇਆ, ਪੱਕਿਆ ਹੋਇਆ ਫਸਲ ਜਿਹੜੀ ਹੈ ਤੇ ਉਹ ਮੰਡੀਆਂ ਦੇ ਵਿੱਚ ਰੁਲਣ ਲੱਗ ਜੇ ਤੇ ਉਦੋਂ ਜਿਹੜਾ ਬੜਾ ਦੁੱਖ ਹੁੰਦਾ, ਕਿਉਂਕਿ ਇੰਨੇ ਵੀ ਖਰਚੇ ਜੋਗਾ ਕਿਸਾਨ ਨਹੀਂ ਹੈਗਾ ਵੀ ਉਹ ਜਿਹੜੀ ਫਸਲ ਨੂੰ ਆਪਣੇ ਪਕਾ ਕੇ ਘਰੇ ਰੱਖ ਲੂਗਾ ਜਾਂ ਸਟੋਰ ਕਰ ਲੂਗਾ। ਸੋ ਆਪਣੀ ਤਾਂ ਇਹੀ ਹੈ ਵੀ ਤੁਸੀਂ ਵੱਧ ਤੋਂ ਵੱਧ ਕੋਸ਼ਿਸ਼ ਕਰੋ ਵੀ ਸਰਕਾਰਾਂ ਦੀ ਨੌਲੇਜ ਦੇ ਵਿੱਚ ਇਹ ਚੀਜ਼ ਲਿਆਓ। ਜਾਂ ਦੇਖੋ ਆਪਣੇ ਕਿੰਨੇ ਨਿਊਜ਼ ਚੈਨਲ ਆ ਜਾਂ ਕਿੰਨੇ ਅਖਬਾਰ ਆ, ਇੱਕ ਅੱਧੀ ਵਾਰ ਜਿਹੜੀ ਜਥੇਬੰਦੀਆਂ ਇਹਨਾਂ ਨੂੰ ਅਖਬਾਰਾਂ ਦੇ ਵਿੱਚ ਵੀ ਇਹ ਚੀਜ਼ ਦੇਣੀ ਚਾਹੀਦੀ ਵੀ ਕਿਸਾਨ ਮੇਲੇ ਸ਼ੁਰੂ ਕਰਨ ਤੋਂ ਪਹਿਲਾਂ ਕਿਸਾਨਾਂ ਨੂੰ ਦੱਸਿਆ ਜਾਵੇ ਵੀ ਜਿਹੜਾ ਬੇਫਿਕਰ ਹੋ ਕੇ ਕਿਹੜਾ ਬੀਜ ਹੈ ਜਿਹੜਾ ਮੰਡੀਆਂ ਦੇ ਵਿੱਚ ਵਿਕੂਗਾ, ਜਾਂ ਸਰਕਾਰ ਕਿਹੜੀ ਚੀਜ਼, ਕਿਹੜੇ ਬੀਜ ਤੇ ਆਪਣੀ ਜਿਹੜੀ ਪੂਰਾ ਸਮਰਥਨ ਦਿੰਦੀ ਹੈ ਵੀ ਹਾਂ ਸਿਕਿਉਰਿਟੀ ਦਿੰਦੀ ਹੈ ਜ਼ਿਮੀਂਦਾਰ ਨੂੰ ਵੀ ਅਸੀਂ ਚੱਕਾਂਗੇ, ਤੁਹਾਨੂੰ ਕੋਈ ਦਿੱਕਤ ਨਹੀਂ ਆਉਂਦੀ ਹੈਗੀ। ਵੀ ਇਹ ਚੀਜ਼ ਹੁਣ ਤੋਂ ਥੋੜ੍ਹੀ ਜਿਹੀ ਨੌਲੇਜ ਦੇ ਵਿੱਚ ਸਰਕਾਰਾਂ ਦੇ ਵਿੱਚ ਲਿਆਉਣੀ ਚਾਹੀਦੀ ਹੈ, ਕਿਉਂਕਿ ਬੀਜ ਵੇਚ ਕੇ ਯੂਨੀਵਰਸਿਟੀ ਨੇ ਵੀ ਆਪਣੇ ਬੀਜ ਦੇ ਦੇਣੇ ਆ ਤੇ ਜਿਹੜੀ ਪ੍ਰਾਈਵੇਟ ਫਰਮ ਹੈ ਉਹਨਾਂ ਨੇ ਵੀ ਆਪਣੇ ਜਿਹੜੇ ਬੀਜ ਵੇਚ ਦੇਣੇ ਆ। ਸਭ ਤੋਂ ਵੱਡਾ ਜਿਹੜਾ ਘਪਲਾ ਏ ਉਹ ਤਾਂ ਹੁੰਦਾ ਜਿਹੜੇ ਪ੍ਰਾਈਵੇਟ ਬੀਜ ਹੈ ਵੀ ਉਹਨਾਂ ਦੇ ਵਿੱਚ, ਕਿਉਂਕਿ ਉਹ ਆਪਣੇ ਬੀਜ ਜਿਹੜੇ ਮੌਕੇ ਦੇ ਹਿਸਾਬ ਨਾਲ, ਟਾਈਮ ਦੇ ਹਿਸਾਬ ਨਾਲ ਵੱਧ ਰੇਟਾਂ ਤੇ ਵੇਚ ਜਾਂਦੇ ਆ। ਮੁੜ ਕੇ ਜਿਹੜੇ ਸ਼ੈਲਰ ਮਾਲਕ ਹੈ ਜਾਂ ਹੋਰ ਵਪਾਰੀ ਹੈ ਉਹ ਜਿਹੜਾ ਖਰੀਦਣ ਤੋਂ ਨਾ ਕਰ ਦਿੰਦੇ ਆ। ਤੇ ਹੁਣੇ ਤੋਂ ਇਹ ਚੀਜ਼ ਸੋਚ ਕੇ ਆਪਾਂ ਨੂੰ ਬੀਜ ਜਿਹੜੇ ਲੈਣੇ ਚਾਹੀਦੇ ਆ। ਤੇ ਚਲੋ ਕਿਸਾਨ ਦਾ ਇਹਦੇ ਵਿੱਚ ਕੋਈ ਦੋਸ਼ ਨਹੀਂ ਹੈਗਾ, ਕਿਉਂਕਿ ਜ਼ਿਮੀਂਦਾਰ ਨੂੰ ਜਿਹੜੀ ਚੀਜ਼ ਤੇ ਆਪਾਂ ਨੂੰ ਪਤਾ ਹੀ ਨਹੀਂ ਹੈਗਾ ਵੀ ਕੱਲ੍ਹ ਨੂੰ ਉਹਦੇ ਬਾਰੇ ਕਿਸੇ ਬੰਦੇ ਨੇ ਕਿਆ ਕਰਨਾ ਜਾਂ ਉਹਨੂੰ ਖਰੀਦਣਾ ਜਾਂ ਨਹੀਂ ਖਰੀਦਣਾ, ਤੇ ਗੁੰਮਰਾਹ ਕਰਕੇ ਆਪਾਂ ਨੂੰ ਜਿਹੜੇ ਬੀਜ ਵੇਚੇ ਜਾਂਦੇ ਆ। ਆਪਾਂ ਤਾਂ ਆਪਣੇ ਖੇਤਾਂ ਦੇ ਵਿੱਚ ਪੂਰਾ ਖਰਚਾ ਪੱਤਾ ਕਰਕੇ ਪੂਰੀ ਧਿਆਨ ਨਾਲ ਪੈਦਾਵਾਰ ਆਪਾਂ ਲੈ ਲੈਂਦੇ ਹਾਂ, ਪਰ ਜਦੋਂ ਆਪਣੀ ਪੈਦਾਵਾਰ ਰੁਲਦੀ ਹੈ ਮੰਡੀਆਂ ਦੇ ਵਿੱਚ ਉਦੋਂ ਦੁੱਖ ਹੁੰਦਾ। ਸੋ ਬਾਕੀ ਜਿੱਦਾਂ ਜੇ ਕੋਈ ਇਹੋ ਜਿਹਾ ਬੰਦਾ ਦੇਖਦਾ ਵੀ ਜਿਹੜੀ ਸਰਕਾਰ ਦਰਬਾਰੇ ਮਾੜੀ ਮੋਟੀ ਹੈਗੀ ਆ, ਤਾਂ ਹੁਣ ਜਿਹੜੀ ਕਿਸਾਨਾਂ ਦਾ ਮਾੜਾ ਮੋਟਾ ਬਾਈ ਜਿਹੜੀ ਪਿਛਲੇ ਵਾਰ ਲੁੱਟ ਹੋਈ ਆ ਉਹ ਤਾਂ ਚਲੋ ਲੰਘ ਲਿਆ ਟਾਈਮ, ਕਿਉਂਕਿ ਕਿਸਾਨ ਦਾ ਜਿਹੜਾ ਦਿਮਾਗ ਆ ਜਾਂ ਦਿਲ ਆ ਉਹ ਇੱਦਾਂ ਦਾ ਵੀ ਉਹ ਭੁੱਲ ਜਾਂਦਾ ਹਰੇਕ ਚੀਜ਼ ਨੂੰ, ਬਹੁਤ ਛੇਤੀ ਭੁੱਲ ਜਾਂਦਾ ਵੀ ਉਹਦੇ ਨਾਲ ਕੀ ਹੋਇਆ, ਕਿਉਂਕਿ ਉਹਨੂੰ ਗੁੰਮਰਾਹ ਕਰਨਾ ਵੀ ਸੌਖਾ। ਭੁੱਲਣ ਦਾ ਕਾਰਨ ਬਾਈ ਇਹ ਆ ਵੀ ਕਿਉਂਕਿ ਜਿਹੜਾ ਜ਼ਿਮੀਂਦਾਰ ਹੈ ਇਹ ਸ਼ੁਰੂ ਤੋਂ ਹੀ ਕੁਦਰਤ ਦੇ ਨਾਲ ਜੁੜਿਆ ਵਾ। ਇਹਨੇ ਕੁਦਰਤ ਦੀ ਮਾਰ, ਕਦੇ ਬਿਮਾਰੀ ਦੀ ਮਾਰ ਤੇ ਕਦੇ ਆਪਣੀ ਇਨਸਾਨਾਂ ਦੀ ਮਾਰ, ਬੰਦਿਆਂ ਦੀ, ਜਿਹੜੇ ਬੰਦੇ ਵੀ ਜ਼ਿਮੀਂਦਾਰ ਨੂੰ ਖਾਂਦੇ ਆ, ਤੇ ਉਹ ਚੀਜ਼ਾਂ ਕਰਕੇ ਇਹਨਾਂ ਦਾ ਦਿਲ ਦਿਮਾਗ ਹੀ ਇਦਾਂ ਦਾ ਬਣ ਜਾਂਦਾ ਵੀ ਚੱਲ ਬੇਫਿਕਰੇ ਹੋਏ ਨੇ ਵੀ ਯਾਰ ਕੋਈ ਗੱਲ ਨਹੀਂ, ਹਨਾ, ਵੀ ਰੱਬ ਰੋਟੀ ਤਾਂ ਦਿੰਦਾ। ਇੱਥੇ ਆ ਕੇ ਜਿਹੜੀ ਗੱਲ ਸੋਚ ਲਈ ਵੀ ਚਲੋ ਯਾਰ ਰੱਬ ਰੋਟੀ ਸਭ ਨੂੰ ਦਿੰਦਾ, ਤੇ ਫਿਰ ਇਹਦੇ 'ਚ ਸਬਰ ਵਾਲੀ ਗੱਲ ਆ ਜਾਂਦੀ ਹੈ। ਸਭ ਤੋਂ ਵੱਡਾ ਸਬਰ ਜਿਹੜਾ ਉਹ ਜ਼ਿਮੀਂਦਾਰਾਂ ਦੇ ਵਿੱਚ ਹੀ ਹੈ। ਜਿੱਦਾਂ ਮੈਂ ਦੇਖਿਆ, ਜੇ ਕਿਸੇ ਰੇਹੜੀ ਵਾਲੇ ਦੀ ਜਾਂ ਕਿਸੇ ਦੁਕਾਨਦਾਰ ਦੀ ਮਾੜੀ ਮੋਟੀ ਚੀਜ਼ ਵੀ ਖਰਾਬ ਹੋ ਜਾਵੇ ਤਾਂ ਉਹ ਕੋਸ਼ਿਸ਼ ਕਰਦਾ ਵੀ ਆਪਾਂ ਇਹਨੂੰ ਵੀ ਅੱਧੇ ਰੇਟ ਤੇ ਵੇਚ ਦਈਏ, ਪਰ ਜਿਹੜਾ 100% ਜੇ ਲਾਸ ਜ਼ਿਮੀਂਦਾਰ ਦਾ ਹੋ ਵੀ ਜਾਂਦਾ ਤਾਂ ਵੀ ਉਹ ਵੱਧ ਤੇ ਵੱਧ 10 ਦਿਨ ਫਿਕਰ ਕਰ ਲੂਗਾ, ਫੇਰ ਵੀ ਸਾਰੀ ਗੱਲਬਾਤ ਰੱਬ ਤੇ ਛੱਡ ਦਿੰਦਾ। ਸੋ ਹੁਣ ਜਿਹੜੇ ਬੀਜ ਆ, ਮੇਨ ਗੱਲ, ਚਲੋ ਇਹ ਤਾਂ ਵਿੱਚ ਗੱਲਾਂ ਇੱਕ ਦੋ ਇਦਾਂ ਹੋ ਜਾਂਦੀਆਂ, ਬਾਕੀ ਜਿਹੜਾ ਬੀਜਾਂ ਵਾਲਾ ਹਿਸਾਬ ਕਿਤਾਬ ਆ, ਤੇ ਹੁਣ ਤੁਸੀਂ ਆਪਣਾ ਬਾਈ ਵੱਧ ਤੋਂ ਵੱਧ ਕੋਸ਼ਿਸ਼ ਕਰੋ ਵੀ ਸਰਕਾਰ ਤੱਕ ਇਹ ਗੱਲ ਪਹੁੰਚੇ, ਜਾਂ ਤੁਹਾਡੇ ਜੇ ਕਿਸੇ ਦੇ ਲਿੰਕ ਹੈਗੇ ਆ ਤਾਂ ਹੁਣੀ ਤੋਂ ਸਰਕਾਰ ਨੂੰ ਜਿਹੜਾ ਪੁੱਛਿਆ ਜਾਵੇ ਵੀ ਤੁਸੀਂ ਦੱਸੋ ਵੀ ਹੁਣ ਕਿਹੜੇ ਬੀਜ ਅਸੀਂ ਗਾਹਾਂ ਨੂੰ ਝੋਨੇ ਦੇ ਲਾਈਏ ਜਿਹੜਿਆਂ ਦੇ ਮਤਲਬ ਕਿ ਖਰੀਦ ਬੇਝਿਜਕ ਹੋ ਕੇ ਮੰਡੀਆਂ ਦੇ ਵਿੱਚ ਚੱਲੂਗੀ, ਜਿਹਦੇ ਵਿੱਚ ਕੋਈ ਦਿੱਕਤ ਨਹੀਂ ਆਊਗੀ। ਸੋ ਸ਼ੈਲਰ ਮਾਲਕ ਵੀ ਜਿਹੜੇ ਮੌਕੇ ਤੇ ਜਾ ਕੇ ਮਤਲਬ ਕਿ ਖਾਣ ਵੱਲ ਸੋਚ ਲੈਂਦੇ ਆ, ਉਹ ਵੀ ਧਿਆਨ ਕਰ ਲੈਣ ਮਾੜਾ ਮੋਟਾ ਵੀ ਚਲੋ ਪਿਛਲੇ ਸਾਲ ਤੁਸੀਂ ਬਥੇਰਾ ਖਾ ਲਿਆ, ਹੁਣ ਮਾੜੀ ਮੋਟੀ ਸ਼ਰਮ ਕਰਕੇ ਤੁਸੀਂ ਇੰਨਾ ਹੀ ਦੱਸ ਦਿਓ ਵੀ ਅਸੀਂ ਆਹ ਬੀਜ ਨਹੀਂ ਖਰੀਦਣਾ, ਵੀ ਜਾਂ ਤੁਸੀਂ ਹਾਈਬ੍ਰਿਡ 'ਚ ਕਿਹੜਾ ਬੀਜ ਨਹੀਂ ਲੈਣਾ ਤੇ ਜਾਂ ਪਰਮਲ 'ਚ ਤੁਸੀਂ ਕਿਹੜਾ ਬੀਜ ਨਹੀਂ ਲੈਣਾ, ਤਾਂ ਥੋੜ੍ਹੀ ਬਹੁਤੀ ਸ਼ਰਮ ਕਰਕੇ ਹੀ ਦੱਸ ਦਿਓ, ਕਿਉਂਕਿ ਜ਼ਿਮੀਂਦਾਰ ਕਿਸਾਨ ਆ, ਉਹ ਬੀਜ ਉਸੇ ਹਿਸਾਬ ਨਾਲ ਆਪਣੇ ਖੇਤ ਦੇ ਵਿੱਚ ਪੈਦਾਵਾਰ ਕਰ ਲੂਗਾ, ਕਿਉਂਕਿ ਉਹਨੂੰ ਆਪਣੇ ਫਸਲ ਦਾ ਮੁੱਲ ਮਿਲਣਾ ਚਾਹੀਦਾ ਤੇ ਆਪਣੇ ਟਾਈਮ ਨਾਲ ਉਹਦੀ ਫਸਲ ਵਿਕਣੀ ਚਾਹੀਦੀ ਹੈ। ਹੋਰ ਜ਼ਿਮੀਂਦਾਰ ਨੂੰ ਕੁਝ ਨਹੀਂ ਚਾਹੀਦਾ ਹੈਗਾ ਵੀ ਕੋਈ ਜ਼ਿਮੀਂਦਾਰ ਚਾਹੁੰਦਾ ਵੀ ਉਹਨੂੰ ਗੱਡੀਆਂ, ਕਾਰਾਂ ਜਾਂ ਜਹਾਜ਼ ਮਿਲ ਜਾਣ, ਇਦਾਂ ਦੀ ਕਿਸੇ ਜ਼ਿਮੀਂਦਾਰ ਦੀ ਸੋਚ ਨਹੀਂ ਹੈਗੀ। ਬਸ ਉਹ ਤਾਂ ਖੇਤੀ ਨਾਲ ਜੁੜਿਆ ਰਹਿਣਾ ਚਾਹੁੰਦਾ ਹੈ ਤੇ ਬੇਝਿਜਕ ਹੋ ਕੇ ਆਪਣੀ ਫਸਲ ਨੂੰ ਵੇਚਣਾ ਚਾਹੁੰਦਾ। ਸੋ ਤੁਸੀਂ ਇਹਦੇ ਵਿੱਚ ਜ਼ਰੂਰ ਹੈਲਪ ਕਰੋ ਬਾਈ, ਚਾਹੇ ਸ਼ੈਲਰ ਵਾਲੇ, ਚਾਹੇ ਕੋਈ ਵੀ ਆ ਵਪਾਰੀ ਹੈ, ਤੇ ਤੁਸੀਂ ਹੁਣੀ ਤੋਂ ਦੱਸ ਦਿਓ ਮੇਲਿਆਂ ਤੋਂ ਪਹਿਲਾਂ ਵੀ ਕਿਹੜੇ ਬੀਜ ਵਿਕਣੇ ਚਾਹੀਦੇ ਆ, ਕਿਹੜੇ ਨਹੀਂ ਵਿਕਣੇ ਚਾਹੀਦੇ, ਅੱਗੇ ਕਿਹੜੇ ਦੀ ਪ੍ਰੋਬਲਮ ਨਹੀਂ ਆਊਗੀ। ਸੋ ਚਲੋ ਵੀਡੀਓ ਹੋ ਜਾਣੀ ਲੰਬੀ, ਮਿਲਾਂਗੇ ਆਪਾਂ ਕਿਸੇ ਅਗਲੀ ਵੀਡੀਓ ਵਿੱਚ। Thank you.